ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿਖੇ ਅੱਜ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜੰਮੂ ਕਟਰਾ ਹਾਈਵੇ ਦੇ ਕੰਮ ਲਈ ਕਬਜ਼ਾ ਲੈਣ ਮੌਕੇ ਭਾਰੀ ਪੁਲਿਸ ਫੋਰਸ ਦੀ ਮੌਜੂਦਗੀ ਹੇਠ ਤਣਾਅ ਭਰਿਆ ਮਾਹੌਲ ਬਣ ਗਿਆ। ਜਦ ਪੁਲਿਸ ਨੇ ਜ਼ਮੀਨ ਤੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਤਾਂ ਕਿਸਾਨ ਅਜੈਬ ਸਿੰਘ ਵੱਲੋਂ ਯੋਗ ਮੁਆਵਜ਼ੇ ਦੀ ਮੰਗ ਕੀਤੀ ਗਈ, ਜਿਸ ਦੌਰਾਨ ਪੁਲਿਸ ਅਤੇ ਕਿਸਾਨਾਂ ਵਿੱਚ ਧੱਕਾ ਮੁੱਕੀ ਹੋ ਗਈ। ਇਸ ਘਟਨਾ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਹਰਵਿੰਦਰ ਸਿੰਘ ਮਸਾਣੀਆਂ, ਜ਼ਿਲ੍ਹਾ ਆਗੂ ਹਰਭਜਨ ਸਿੰਘ, ਗੁਰਪ੍ਰੀਤ ਸਿੰਘ ਖਾਨਪੁਰ, ਸੂਬੇਦਾਰ ਰਛਪਾਲ ਸਿੰਘ ਸਣੇ ਸੈਂਕੜੇ ਕਿਸਾਨਾਂ ਨੇ ਹਾਈਵੇ ਅਥਾਰਟੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ ਹਾਈਵੇ ਦੇ ਕੰਮ ਨੂੰ ਰੁਕਵਾ ਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਜ਼ਮੀਨ ਦਾ ਯੋਗ ਮੁਆਵਜ਼ਾ ਨਾ ਮਿਲਣ ਤੱਕ ਕਿਸੇ ਕਿਸਮ ਦੇ ਕਬਜ਼ੇ ਨੂੰ ਨਾ ਸਹਿਣ ਦੀ ਚੇਤਾਵਨੀ ਦਿੱਤੀ। ਕਿਸਾਨ ਆਗੂਆਂ ਨੇ ਦੱਸਿਆ ਕਿ ਹਾਈਵੇ ਅਥਾਰਟੀ ਵੱਲੋਂ ਕੁਝ ਹਿੱਸਿਆਂ ਦੀ ਜ਼ਮੀਨ ਤੇ ਕਬਜ਼ਾ ਜ਼ਬਰਦਸਤੀ ਕੀਤਾ ਗਿਆ ਹੈ, ਜਿੱਥੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਅਤੇ ਵਿਰੋਧ ਕੀਤਾ ਗਿਆ ਹੈ। ਕਿਸਾਨਾਂ ਨੇ ਉਸ ਜਗ੍ਹਾ ਦੇ ਉੱਤੇ ਝੋਨਾ ਲਗਾ ਦਿੱਤਾ ਅਤੇ ਮੌਕੇ ਤੇ ਪਹੁੰਚੇ ਏਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ, ਐਸਡੀਐਮ ਬਟਾਲਾ ਬਿਕਰਮਜੀਤ ਸਿੰਘ ਪਾਂਦੇ, ਨਾਇਬ ਤਹਿਸੀਲਦਾਰ ਵਿਨੋਦ ਮਹਿਤਾ ਅਤੇ ਡੀਐਸਪੀ ਹਰੀਸ਼ ਬਹਿਲ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ। ਏਡੀਸੀ ਬੇਦੀ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਜਿਨ੍ਹਾਂ ਜ਼ਮੀਨਾਂ ਦੀ ਕਾਗਜ਼ੀ ਕਾਰਵਾਈ ਪੂਰੀ ਹੋ ਚੁੱਕੀ ਹੈ, ਸਿਰਫ ਉਹਨਾਂ ਤੇ ਹੀ ਕਬਜ਼ਾ ਲਿਆ ਜਾਵੇਗਾ। ਜਿਨ੍ਹਾਂ ਜ਼ਮੀਨਾਂ ਨੂੰ ਲੈ ਕੇ ਅਣਸਹਿਮਤੀਆਂ ਹਨ, ਉਹਨਾਂ ਦੇ ਹੱਲ 19 ਜੂਨ ਨੂੰ ਕਿਸਾਨ ਆਗੂ ਨਾਲ ਮੀਟਿੰਗ ਕਰਕੇ ਕੀਤੇ ਜਾਣਗੇ। ਇਸ ਮਾਮਲੇ ਨੇ ਇੱਕ ਵਾਰ ਫਿਰ ਵਿਕਾਸ ਕਾਰਜਾਂ ਤੇ ਜਾਇਜ਼ ਮੁਆਵਜ਼ੇ ਦੇ ਮਸਲੇ ਨੂੰ ਚਰਚਾ 'ਚ ਲਿਆ ਦਿੱਤਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ 19 ਜੂਨ ਦੀ ਮੀਟਿੰਗ 'ਚ ਇਹੋ ਜਿਹਾ ਫੈਸਲਾ ਕੀ ਹੁੰਦਾ ਹੈ। ਆਓ ਦੇਖਦੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਲਏ ਆ। ਸਾਡੇ ਮੁੱਖ ਮੰਤਰੀ ਸਾਹਿਬ ਦੀ ਹੋਈ ਆ ਕਿ ਤੁਸੀਂ
ਅੱਜ ਤੋਂ ਮੈਂ ਭਾਵੇਂ ਮਰ ਜਾਂ, ਜੇ ਜਿੱਦਣ ਮਸ਼ੀਨ ਚੜ੍ਹਦੀ ਆ ਗਈ ਨਾ, ਤੇ ਜੇ ਮੈਂ ਸੜ ਜੂੰ ਤਾਂ ਆਖੀਂ ਭਾਵੇਂ ਮੈਨੂੰ ਫਾਂਸੀ ਲਾ ਦੇ।
ਗੱਲਬਾਤ ਕਰ ਕਿ 1.5 ਮਹੀਨੇ ਦਾ ਸਮਾਂ ਦੇ ਦਿਓ, ਆਰਬਿਟ੍ਰੇਸ਼ਨ ਬਹਾਲ ਹੋ ਗਿਆ, 1.5 ਮਹੀਨੇ ਦਾ ਸਮਾਂ ਦੇ ਦਿਓ।
ਨਾਮ ਤੇ ਅੱਜ ਕਿਹੜੇ ਪਿੰਡ ਪਹੁੰਚੇ, ਕੀ ਮਸਲਾ ਹੈ?
ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ ਤੋਂ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੇ ਵਿੱਚ ਆਏ ਹਾਂ, ਜਿੱਥੇ ਪੰਜਾਬ ਦੇ ਵਿੱਚ ਪੁਲਿਸ ਰਾਜ ਬਣਾ ਕੇ ਪੁਲਿਸ ਦੇ ਦਮ ਤੇ ਜ਼ੋਰ ਤੇ ਜਿਹੜਾ ਵਾ ਲੋਕਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਜਿਹੜੇ ਕੀਤੇ ਗਏ ਆ, ਲੋਕਾਂ ਦੇ ਲੱਗੇ ਝੋਨੇ ਜਿਹੜੇ ਆ ਤਬਾਹ ਕਰਕੇ ਤੇ ਇੱਥੇ ਜ਼ਮੀਨਾਂ ਦੇ ਕਬਜ਼ੇ ਲਏ ਜਾ ਰਹੇ ਆ। ਜਦੋਂ ਕਿਸੇ ਨੂੰ ਪੈਸਾ ਇੱਕ ਨਹੀਂ ਦਿੱਤਾ, ਜੋ ਪਿਛਲੇ ਦਿਨੀਂ 7 ਤਰੀਕ ਨੂੰ ਜਿਹੜਾ ਰੇਲਵੇ ਸਟੇਸ਼ਨ ਦੇਵੀਦਾਸਪੁਰੇ ਧਰਨਾ ਲੱਗਾ ਸੀਗਾ, ਉਦਣ ਡੀਆਈਜੀ ਬਾਰਡਰ ਰੇਂਜ ਸਤਿੰਦਰਪਾਲ ਸਿੰਘ ਨੇ ਦੱਸਿਆ ਸੀਗਾ ਕਿ ਤਾਂ ਜਿੰਨਾ ਚਿਰ ਲੋਕਾਂ ਨੂੰ ਸਹੀ ਮੁਆਵਜ਼ੇ ਨਹੀਂ ਦਿੱਤੇ ਜਾਂਦੇ, ਡੇਢ ਮਹੀਨੇ ਦਾ ਉਹਨਾਂ ਸਮਾਂ ਲਿਆ ਕਿ 7 ਤੋਂ ਅੱਗੇ ਬਣਾ ਲਓ ਕਿੰਨਾ ਸਮਾਂ ਹੋ ਗਿਆ, ਪਰ ਅੱਜ ਤੱਕ ਉਹਨਾਂ ਕਿਹਾ ਸੀਗਾ ਜਿੰਨਾ ਚਿਰ ਲੋਕਾਂ ਨੂੰ ਸਹੀ ਮੁਆਵਜ਼ੇ ਨਹੀਂ ਮਿਲਦੇ ਓਨਾ ਚਿਰ ਕਿਸੇ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰਾਂਗੇ ਤੇ ਡੇਢ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਸਾਰੇ ਮਸਲੇ ਹੱਲ ਕਰ ਦਿਆਂਗੇ, ਪਰ ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਫਿਰ ਜਿਹੜਾ ਵਾ ਚੀਮਾ ਖੁੱਡੀ ਦੇ ਵਿੱਚ ਆਣ ਕੇ ਜਿਹੜੇ ਆ ਨਜਾਇਜ਼ ਕਬਜ਼ੇ ਜਿਹੜੇ ਕਰ ਰਹੇ ਆ। ਸੋ ਜਥੇਬੰਦੀ ਨੇ ਆਣ ਕੇ ਇੱਥੇ ਰੋਕਿਆ ਵਾ। ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜਿੰਨਾ ਚਿਰ ਲੋਕਾਂ ਦੇ ਸਹੀ ਜ਼ਮੀਨਾਂ ਦੇ ਮੁਆਵਜ਼ੇ ਨਹੀਂ ਦਿੱਤੇ ਜਾਂਦੇ। ਸੋ ਲਗਾਤਾਰ ਜਥੇਬੰਦੀ ਲੜ ਰਹੀ ਆ, ਲੋਕਾਂ ਦੇ ਹੱਕ ਸੱਚ ਵਾਸਤੇ ਲੜਦੀ ਆ, ਲੜਦੇ ਰਵਾਂਗੇ। ਜਿੰਨਾ ਮਰਜ਼ੀ ਤਸ਼ੱਦਦ ਇਹ ਸਰਕਾਰ ਕਰ ਲੇ ਉਹ ਝੱਲਾਂਗੇ ਆਪਣੇ ਪਿੰਡੇ ਤੇ, ਪਰ ਲੋਕਾਂ ਨੂੰ ਜਿੰਨਾ ਚਿਰ ਸਹੀ ਮੁਆਵਜ਼ੇ ਨਹੀਂ ਦਿੱਤੇ ਜਾਂਦੇ ਬਿਲਕੁਲ ਪਿੱਛੇ ਨਹੀਂ ਹਟਾਂਗੇ।
ਅਜੈਬ ਸਿੰਘ ਦਾ ਕੀ ਮਸਲਾ ਬਣਿਆ?
ਅਜੈਬ ਸਿੰਘ ਦੇ ਘਰ ਆਣ ਕੇ ਇਹਨਾਂ ਨੇ ਜ਼ਮੀਨ ਤੇ ਜਿਹੜਾ ਇੱਕ ਵੀ ਪੈਸਾ ਨਹੀਂ ਉਹਨੂੰ ਦਿੱਤਾ ਗਿਆ, ਉਹਦਾ ਘਰ ਵੀ ਵਿੱਚ ਆ ਰਿਹਾ ਤੇ ਉਹਨੂੰ ਆਣ ਕੇ ਜਿਹੜਾ ਵਾ ਜ਼ਬਰਦਸਤੀ ਉਹਨੂੰ ਖਿੱਚ ਕੇ ਧੂ ਕੇ ਜਿਹੜਾ ਵਾ ਕੱਦੂ ਦੇ ਵਿੱਚ ਧੂ ਕੇ ਕੁੱਟਿਆ ਵੀ ਗਿਆ ਉਹਨੂੰ। ਉਹਦੀ ਮਾਤਾ ਨੂੰ ਜਿਹੜੀਆਂ ਬਹੁਤ ਜ਼ਿਆਦਾ ਜਲੀਲ ਕੀਤਾ ਗਿਆ, ਉਹਦੇ ਹੱਥ ਤੇ ਸੱਟ ਵੀ ਲੱਗੀ ਆ ਤੇ ਉਹਨਾਂ ਨੂੰ ਜਲੀਲ ਕਰਕੇ ਜਿਹੜਾ ਵਾ ਇਹ ਜ਼ਮੀਨਾਂ ਤੇ ਕਬਜ਼ੇ ਲੈ ਰਹੇ। ਇਸੇ ਤਰ੍ਹਾਂ ਹੋਰ ਵੀ ਕਿਸਾਨਾਂ ਦੇ ਲੱਗੇ ਝੋਨੇ ਵੀ ਜਿਹੜੇ ਆ ਵਾਹ ਕੇ ਇਹਨਾਂ ਨੇ ਆ ਜਿਹੜਾ ਬਹੁਤ ਤਸ਼ੱਦਦ ਕਰ ਰਹੇ ਆ। ਸੋ ਜਥੇਬੰਦੀ ਨੂੰ ਪਤਾ ਲੱਗਾ, ਆਣ ਕੇ ਬੈਠੇ ਆ, ਕੰਮ ਇਹਨਾਂ ਦਾ ਰੋਕਿਆ ਹੋਇਆ। ਸੋ ਅਗਲਾ ਜੋ ਵੀ ਇਹ ਆਪਣੀ ਕਾਰਵਾਈ ਕਰਦੇ, ਅਸੀਂ ਬਿਲਕੁਲ ਤਿਆਰ ਬਰ ਤਿਆਰ ਵਾਂ, ਹਰ ਆਪਣੇ ਤਸ਼ੱਦਦ ਆਪਣੇ ਪਿੰਡੇ ਤੇ ਝੱਲਾਂਗੇ, ਪਰ ਨਜਾਇਜ਼ ਨਹੀਂ ਕਿਸੇ ਨਾਲ ਹੋਣ ਦਿਆਂਗੇ।
ਧੰਨਵਾਦ ਜੀ। ਮਸਾਣੀ ਸਾਹਿਬ, ਅੱਜ ਫਿਰ ਪੁਲਿਸ ਪ੍ਰਸ਼ਾਸਨ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਾਰਨ ਹੈ ਜੀ?
5 ਮਾਰਚ ਤੋਂ ਲੈ ਕੇ ਅੱਜ ਅਸੀਂ 17 ਜੂਨ 'ਚ ਖੜ੍ਹੇ ਹਾਂ ਔਰ ਇਹ ਜ਼ਿਲ੍ਹਾ ਗੁਰਦਾਸਪੁਰ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ ਇਹ 13ਵਾਂ ਹਮਲਾ ਹੈ, ਜਿਹਦੇ ਵਿੱਚ ਨੱਕ ਦੀਆਂ ਹੱਡੀਆਂ ਵੀ ਟੁੱਟੀਆਂ ਪਸਲੀਆਂ ਵੀ ਟੁੱਟੀਆਂ ਔਰ ਜਿਨ੍ਹਾਂ ਦੇ ਵਿੱਚੋਂ ਸਾਡੇ ਕਈ ਵਿਅਕਤੀ ਜਿਹੜੇ ਨੇ ਕਈ ਦਿਨ 15 ਤੋਂ 17 17 ਦਿਨ ਜਲੰਧਰ ਦੇ ਸ੍ਰੀਮਨ ਹਸਪਤਾਲ ਦੇ ਵਿੱਚ ਤੇ ਟੈਗੋਰ ਵਰਗੇ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਵੀ ਰਹੇ।
ਜੀ, ਜੀ।
ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਮੰਗ ਜਿਹੜੀ ਆ ਉਹ ਸੰਵਿਧਾਨਕ ਮੰਗ ਆ, ਅਸੀਂ ਕਿਸੇ ਸੰਵਿਧਾਨ ਤੋਂ ਬਾਹਰ ਇਹ ਮੰਗ ਨਹੀਂ ਰੱਖਦੇ।
ਜੀ।
ਸਾਡੀਆਂ ਜ਼ਮੀਨਾਂ ਦਾ ਸਾਨੂੰ ਵਾਜਬ ਮੁੱਲ ਦਿੱਤਾ ਜਾਵੇ, ਐਕਟ ਦੇ ਆਧਾਰ ਤੇ ਦਿੱਤਾ ਜਾਵੇ ਤੇ ਜੋ ਬਾਕੀ ਸੂਬਿਆਂ ਦੇ ਵਿੱਚ ਤੁਸੀਂ ਜਾਰੀ ਕੀਤਾ ਹੋਇਆ ਰੇਟਾਂ ਨੂੰ, ਜੋ ਪਿਛਲੇ ਦਿਨੀ ਯੂਪੀ ਦੇ ਵਿੱਚ ਵਾਪਰਿਆ, ਜੋ ਉੱਥੇ ਜ਼ਮੀਨਾਂ ਦੇ ਮੁੱਲ ਨੇ ਉਹਨਾਂ ਨਾਲੋਂ ਕਈ ਗੁਣਾ ਜ਼ਿਆਦਾ ਉਪਜਾਊ ਧਰਤੀ ਇਸ ਪੰਜਾਬ ਦੀ ਹੈ, ਸਾਨੂੰ ਉਹ ਮੁੱਲ ਦਿੱਤੇ ਜਾਣ। ਪਰ ਅਸੀਂ ਇਹ ਗੱਲ ਅੱਜ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਬਿਲਕੁਲ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਨਕਰ ਹੋ ਕੇ ਤਾਨਾਸ਼ਾਹੀ ਰਵੱਈਏ ਦੇ ਨਾਲ ਅੱਗੇ ਵੱਧਦਾ ਪਿਆ ਤੇ ਜਿਸ ਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਏਗਾ।
ਜੀ ਜੀ।
ਜਿੱਥੇ ਜਥੇਬੰਦੀ ਦੇ ਲੋਕਾਂ ਦਾ ਸਵਾਲ ਹੈ ਤੇ ਜ਼ਮੀਨਾਂ ਦੇ ਮਾਲਕਾਂ ਦਾ ਸਵਾਲ ਹੈ, ਉਹਨਾਂ ਦੇ ਕੋਲ ਉਹਨਾਂ ਦੀ ਰੋਜੀ ਰੋਟੀ ਦਾ ਵਸੀਲਾ, ਉਹਨਾਂ ਦੀ ਜ਼ਿੰਦਗੀ ਦਾ ਵਸੀਲਾ, ਉਹਨਾਂ ਕੋਲ ਕੋਈ ਹੋਰ ਸਾਧਨ ਨਹੀਂ ਹੈਗਾ। ਪ੍ਰਸ਼ਾਸਨ ਲਗਾਤਾਰ ਉਹਨਾਂ ਲੋਕਾਂ ਨੂੰ ਪ੍ਰਵੋਕ ਕਰਕੇ, ਜਿਵੇਂ ਜਿਸ ਤਰਫ ਤੁਸੀਂ ਮੇਰੇ ਨਾਲ ਗੱਲ ਕਰਦੇ ਪਏ, ਤੁਹਾਡੇ ਪਿਛਲੇ ਪਾਸੇ ਇੱਕ ਛੋਟੀ ਜਿਹੀ ਜ਼ਮੀਨ ਦਾ ਮਾਲਕ ਇੱਕ ਬਜ਼ੁਰਗ ਆ, ਉਹਦੀ ਲਗਭਗ ਇੱਥੇ 6-7 ਕਨਾਲ ਪੈਲੀ ਆ, ਉਹਦਾ ਪਾਣੀ ਵਾਲਾ ਖਾਲ ਵਾਹਤਾ, ਜਦ ਕਿ ਉਸ ਖਾਲ ਤੋਂ ਅਗਲੇ ਪਾਸੇ ਆਪਣਾ ਝੋਨਾ ਪਾਲਦਾ ਪਿਆ। ਸਾਡਾ ਆਗੂ ਆ ਅਜੈਬ ਸਿੰਘ ਖੁੱਡੀ, ਉਹਦੀ ਮਾਤਾ ਦੇ ਹੱਥ ਦੇ ਉੱਤੇ ਵੱਡੀ ਸੱਟ ਲੱਗੀ ਹੋਈ ਆ ਤੇ ਸਵੇਰੇ ਪੁਲਿਸ ਕਰਮਚਾਰੀਆਂ ਵੱਲੋਂ ਬਹੁਤ ਜ਼ਿਆਦਾ ਗੰਦੀ ਸ਼ਬਦਾਵਲੀ, ਬਹੁਤ ਜ਼ਿਆਦਾ ਗੰਦਾ ਵਤੀਰਾ, ਧੱਕਾ ਮੁੱਕੀ ਕਰਕੇ ਅਜੈਬ ਸਿੰਘ ਨੂੰ ਕਿਸੇ ਅਣਦੱਸੀ ਜਗ੍ਹਾ ਤੇ ਲੈ ਕੇ ਗਏ ਹੋਏ ਨੇ ਤੇ ਉਹਦੀ ਮਾਤਾ ਦੇ ਨਾਲ ਬੜਾ ਗਲਤ ਵਤੀਰਾ ਕੀਤਾ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਤੁਹਾਡਾ ਉਹ ਬੰਬੀ ਵਾਲਾ ਕੋਠਾ ਕਿੱਥੇ ਆ? ਤੁਹਾਡੇ ਸ਼ਬਦ ਸੀ ਕਿ ਬੰਬੀ ਵਾਲੇ ਕੋਠੇ ਚੋਂ ਨਿਕਲ ਕੇ ਮੈਂ ਮੁੱਖ ਮੰਤਰੀ ਬਣਿਆ। ਤੁਹਾਡੇ ਸ਼ਬਦ ਸੀ ਕਿ ਇਹ ਧਰਨੇ ਵਾਲੇ ਜਿਹੜੇ ਨੇ ਉਨੀ ਵਾਰੀ ਪੈਲੀ 'ਚ ਨਹੀਂ ਜਾਂਦੇ ਜਿੰਨੀ ਵਾਰੀ ਮੈਂ ਜਾਂਦਾ। ਮੈਂ ਕਹਿੰਦਾ ਤੁਹਾਡਾ ਸਰਾਸਰ ਝੂਠ ਆ। ਜੇ ਤੁਸੀਂ ਕਿਤੇ ਬੰਬੀ ਵਾਲੇ ਕੋਠੇ ਦੀ ਛਾਂ ਮਾਣੀ ਹੁੰਦੀ, ਜੇ ਤੁਸੀਂ ਕਿਤੇ ਜ਼ਮੀਨਾਂ 'ਚ ਗਏ ਹੁੰਦੇ ਤੇ ਤੁਸੀਂ ਬਿਲਕੁਲ ਇਹਦਾ ਦਰਦ ਜਾਣਦੇ ਹੁੰਦੇ, ਤੁਹਾਨੂੰ ਪਤਾ ਹੁੰਦਾ ਕਿ ਇਹ ਕਿੱਡੀ ਔਖੀ ਸਕੀਰੀ ਆ ਜਿਹੜੀ ਕਿਸਾਨ ਕਰਦਾ ਪਿਆ। ਤੁਸੀਂ ਸ਼ਰੇਆਮ ਧੱਕਾ ਕਰਦੇ ਪਏ ਹੋ। ਸਾਡਾ ਜਥੇਬੰਦੀ ਵੱਲੋਂ ਸਾਫ਼ ਐਲਾਨ ਆ ਕਿ ਜਿੰਨੀ ਦੇਰ ਤੱਕ ਸਾਡੀਆਂ ਜ਼ਮੀਨਾਂ ਦੇ ਸਹੀ ਵਾਜਬ ਮੁੱਲ, ਟਿਊਬਵੈੱਲ ਕਨੈਕਸ਼ਨ, ਰਸਤੇ ਰਾਹਾਂ ਦਾ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਇਹ ਕਬਜ਼ੇ ਬਹਾਲ ਨਹੀਂ ਹੋਣਗੇ।